ਸਾਡਾ ਨਾਮ ਸੰਤ ਬਾਬਾ ਬਲਵਿੰਦਰ ਸਿੰਘ ਜੀ ਸੇਵਾ ਪੰਥੀ, ਜੋ ਕਿ ਸਾਨੂੰ 47 ਦੇ ਵਿੱਚ ਜ਼ਮੀਨ ਪਾਕਿਸਤਾਨ ਤੋਂ, ਅਸਤਾਨ ਦੀ ਜ਼ਮੀਨ ਸੀ, ਉਹ 47 ਵਿੱਚ ਇੱਧਰ ਅਲਾਟਮੈਂਟ ਹੋਈ। 60 ਕਿੱਲੇ ਉੱਥੇ ਸੀਗੇ, ਇੱਥੇ 31 ਕਿੱਲੇ ਕੁਝ ਕਨਾਲਾਂ ਸਾਨੂੰ ਜ਼ਮੀਨ ਇੱਥੇ ਮਿਲੀ ਪਿੰਡ ਭਾਗਥਲ ਕਲਾਂ। ਤੇ ਜਿਸ ਵਿੱਚ ਪਹਿਲਾਂ ਸਾਡੀਆਂ ਇਹਨਾਂ ਨੇ ਗਰਦਾਵਰੀਆਂ ਤੁੜਾਤੀਆਂ। ਗਰਦਾਵਰੀਆਂ ਤੋਂ ਬਾਅਦ ਫਿਰ ਸਾਨੂੰ ਆਪਣਾ FCR ਦੇ ਜਾ ਕੇ ਚੰਡੀਗੜ੍ਹ ਗਰਦਾਵਰੀਆਂ ਸਾਡੇ ਨਾਂ ਫਿਰ ਵਾਪਸ ਹੋ ਗਈਆਂ। ਜਮਾਬੰਦੀ ਸਾਡੇ ਨਾਂ ਹੈ, ਗਰਦਾਵਰੀ ਸਾਡੇ ਨਾਂ ਹੈ, ਸਾਰਾ ਕੁਝ ਸਾਡੇ ਨਾਂ ਹੈ। ਜਿਹੜਾ ਇੱਥੇ ਦਾ MLA ਹੈ ਸੇਖੋਂ ਗੁਰਦਿੱਤ ਸਿੰਘ, ਇਹ ਵਿੱਚ ਸਾਡੀ ਜ਼ਮੀਨ ਦੀ ਨਿਸ਼ਾਨਦੇਹੀ ਨਹੀਂ ਹੋਣ ਦੇ ਰਿਹਾ। DC madam, ਸਾਰੇ ਬਾਕੀ ਪ੍ਰਸ਼ਾਸਨ ਬਿਲਕੁਲ ਠੀਕ ਹੈ ਤੇ ਉਹ ਸਾਨੂੰ ਇੱਥੇ ਆਏ, ਅੱਜ ਅਸੀਂ ਆਏ, ਸਾਨੂੰ ਪੂਰਾ ਭੇਜਿਆ ਗਿਆ, ਨਿਮੰਤਰਨ ਭੇਜਿਆ ਗਿਆ ਵੀ ਤੁਸੀਂ ਅੱਜ 2 ਤਰੀਕ ਨੂੰ ਆਪਣੀ ਜ਼ਮੀਨ ਦੀ ਨਿਸ਼ਾਨਦੇਹੀ ਕਰਾਓ। ਅੱਜ ਸਾਨੂੰ ਫੇਰ ਕੀ ਹੋਇਆ ਕਿ ਇੱਥੇ ਦਾ MLA ਨਹੀਂ ਥੋੜ੍ਹੀ ਗਰਦਾਵਰੀ, ਨਿਸ਼ਾਨਦੇਹੀ ਹੋਣ ਦਿੰਦਾ। ਇਸ ਕਰਕੇ ਅਸੀਂ ਸਰਕਾਰ ਨੂੰ ਕਹਿ ਰਹੇ ਹਾਂ ਕਿ ਇਹ ਗੁਰੂ ਘਰ ਦਾ ਕੰਮ ਹੈ, ਇਹ ਗੁਰੂ ਘਰ ਦਾ ਕੰਮ ਨੂੰ ਇਹ ਕਿਉਂ ਵਿੱਚ ਡਿੱਕਾ ਲਾ ਰਿਹਾ ਹੈ? ਜੇ ਸਾਡੇ ਕੋਲ ਕਾਗਜ਼ ਪੱਤਰ ਪੂਰੇ ਨਹੀਂ ਹਨ, ਜੇ ਸਾਡੇ ਕੋਲ ਕੋਈ ਅਧੂਰਾ ਹੈ, ਤੇ ਸਾਨੂੰ ਬਿਲਕੁਲ ਨਾ ਜ਼ਮੀਨ ਦੇ ਵਿੱਚ ਜਾਣ ਦਿਓ। ਅਸੀਂ ਆਉਣਾ ਹੀ ਨਹੀਂ ਪਹਿਲੇ ਨੰਬਰ ਤੇ। ਜੇ ਸਾਡੀ ਹੈ, ਜੇ ਸੱਚ ਹੈ, ਤੇ ਸੱਚ ਨੂੰ ਸੱਚ ਤੇ ਝੂਠ ਨੂੰ ਝੂਠ ਕਰੋ। ਪਰ ਜੋ ਸੱਚ ਹੈ, ਸੱਚ ਨੂੰ ਅੱਜ ਦਾ ਪ੍ਰਸ਼ਾਸਨ ਸੱਚ ਨਹੀਂ ਕਹਿ ਰਿਹਾ। ਕਿਉਂ? ਪਤਾ ਨਹੀਂ MLA ਦੇ ਦਬਾਅ ਦੇ ਵਿੱਚ ਕਰਕੇ ਕਿ ਸਾਨੂੰ ਨਿਸ਼ਾਨਦੇਹੀ ਨਹੀਂ ਹੋਣ ਦੇ ਰਹੇ। ਇਸ ਕਰਕੇ ਅਸੀਂ ਸਰਕਾਰ, CM ਸਾਹਿਬ ਨੂੰ ਕਹਿ ਰਹੇ ਹਾਂ ਕਿ ਸਾਡਾ ਇਹ ਜੋ ਹੈ ਗੁਰੂ ਘਰ ਦਾ ਹੱਕ ਬਣਦਾ ਹੈ, ਨਿਸ਼ਾਨਦੇਹੀ ਦਾ ਜੋ ਵੀ ਹੈ ਉਹ ਸਾਨੂੰ ਦਵਾਇਆ ਜਾਵੇ।
ਬਈ ਇਹ ਜਿਹੜੀ ਜਗ੍ਹਾ ਹੈਗੀ ਆ, ਕਿੰਨਾ ਕੋਲ ਠੇਕੇ ਤੇ ਸੀਗੀ ਤੇ ਕੀ ਇਹਦਾ ਕੀ
ਕਿੰਨੀ ਜਗ੍ਹਾ ਟੋਟਲ?
ਇਹ ਟੋਟਲ ਜਗ੍ਹਾ ਸੀ 31 ਕਿੱਲੇ ਕੁਝ ਕਨਾਲਾਂ, 31 ਕਿੱਲੇ ਕੁਝ ਕਨਾਲਾਂ ਸੀਗੀਆਂ, ਜਿਹੜੇ ਕਿ ਸਾਨੂੰ ਇੱਥੇ ਸੈਂਟਰ ਗੌਰਮੈਂਟ ਨੇ ਅਲਾਟਮੈਂਟ ਕੀਤੀਆਂ। ਜੋ ਸਥਾਨ ਸੀਗਾ ਉਹ ਜਲੰਧਰ ਵਿੱਚ ਹੈ, ਜੋ ਜ਼ਮੀਨ ਸੀਗੀ ਇਹ ਇਸ ਪਿੰਡ ਵਿੱਚ ਹੈ, ਭਾਗਥਲ ਕਲਾਂ ਵਿੱਚ। ਤੇ ਅਸੀਂ ਬੇਨਤੀ ਕਰਦੇ ਹਾਂ, ਅਸੀਂ ਲੜਨਾ ਵੀ ਨਹੀਂ ਚਾਹੁੰਦੇ, ਅਸੀਂ ਕਿਸੇ ਨੂੰ ਬੋਲਣਾ ਵੀ ਨਹੀਂ ਚਾਹੁੰਦੇ ਕੁਛ। ਅਸੀਂ ਨਿਮਰਤਾ ਦੇ ਸਹਿਜ ਬੇਨਤੀ ਕਰਦੇ ਹਾਂ ਸਰਕਾਰ ਨੂੰ, ਸੀਐਮ ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਸਾਡਾ ਹੱਕ ਸਾਨੂੰ ਗੁਰੂ ਘਰ ਦਾ ਦਵਾਇਆ ਜਾਵੇ। ਜੇ ਸਾਡਾ ਹੱਕ ਨਹੀਂ ਬਣਦਾ, ਸਾਨੂੰ ਕਹਿ ਦਿਓ ਵੀ ਤੁਹਾਡਾ ਕੋਈ ਹੱਕ ਨਹੀਂ ਹੈ, ਅਸੀਂ ਬਿਲਕੁਲ ਨਹੀਂ ਜਾਵਾਂਗੇ।
ਕੌਣ ਬੰਦੇ ਆ? ਕਾਨੂੰਨੀ ਕਾਰਵਾਈ ਕੀਤੀ ਤੁਸੀਂ ਆਪਣੇ ਵੱਲੋਂ?
ਕਾਨੂੰਨੀ ਕਾਰਵਾਈ ਅਸੀਂ ਬਹੁਤ ਕੀਤੀ ਹੈ, ਬਹੁਤ ਦਰਖਾਸਤਾਂ ਦਿੱਤੀਆਂ, ਸਾਡੀਆਂ ਦਰਖਾਸਤਾਂ ਬਸ ਦਬ ਦਿੱਤੀਆਂ ਜਾਂਦੀਆਂ ਨੇ।
ਕੌਣ ਬੰਦੇ ਆ ਜੀ ਉਹ?
ਹਾਂਜੀ।
ਕੌਣ ਬੰਦੇ ਜਿਨ੍ਹਾਂ ਨੇ ਕਬਜ਼ਾ ਕੀਤਾ?
ਕਬਜ਼ਾ ਉਹ ਜ਼ਿਮੀਂਦਾਰ ਨੇ, ਉਹਨਾਂ ਨੂੰ ਅਸੀਂ ਤਰਸ ਕਰਕੇ ਇੱਕ ਵਾਰਾਂ ਸਾਡੇ ਕੋਲ ਉੱਥੇ ਆਏ ਜਲੰਧਰ, ਕਹਿਣ ਲੱਗੇ ਸਾਨੂੰ ਬੱਚੇ ਪਾਲ ਲੈਣ ਦਿਓ ਬਾਬਾ ਜੀ, ਦੇ ਦਿਓ, ਦੁਬਾਰੇ ਫੇਰ ਦੇ ਦਿਓ। ਹੁਣ ਸੰਤ ਜੀ ਸਾਡੇ ਸਨ ਜਿਹੜੇ ਵੱਡੇ ਸੰਤ ਤੀਰਥ ਸਿੰਘ ਜੀ ਮਹਾਰਾਜ ਜੀ ਕਨੈਣੇ ਮੰਡੀ ਤੋਂ, ਉਹਨਾਂ ਨੇ ਸਾਨੂੰ ਫੋਨ ਕੀਤਾ, ਸੰਤ ਜੀ ਕੋਈ ਗੱਲ ਨਹੀਂ, ਦੇ ਦਿਓ, ਸੰਤਾਂ ਦਾ ਦਿਲ ਹੁੰਦਾ ਮੱਖਣ ਸੁਭਾਅ, ਦੇ ਦਿਓ। ਇਹ ਉਹ ਫਿਰ ਅਸੀਂ ਇਹਨਾਂ ਨਾਲ ਲਿਖਤ ਪੜਤ ਕੀਤੀ, ਉਹ ਲਿਖਤ ਪੜਤ ਸਾਡੇ ਕੋਲ ਸਾਰਾ ਕੁਝ ਹੈ ਠੇਕੇ ਦੀ।
ਠੇਕੇ ਦੀ।
ਇਸੇ ਕਰਕੇ ਇਹ ਫਿਰ ਸਾਨੂੰ ਠੇਕਾ ਦਿੰਦੇ ਰਹੇ, ਜਾ ਕੇ 16 ਤੱਕ ਸਾਨੂੰ ਠੇਕਾ ਦਿੰਦੇ ਰਹੇ। 16 ਤੋਂ ਬਾਅਦ ਫਿਰ ਇਹਨਾਂ ਨੇ ਸਾਡੀਆਂ ਗਦਾਵਰੀਆਂ ਤੁੜਵਾ ਦਿੱਤੀਆਂ। ਗਦਾਵਰੀ ਤੋਂ ਬਾਅਦ ਫਿਰ ਅਸੀਂ ਲੈ ਗਏ ਚੰਡੀਗੜ੍ਹ ਕੇਸ ਐਫਸੀਆਰ ਦੇ। ਐਫਸੀਆਰ ਨੇ ਕੇਸ ਫਿਰ ਸਾਡੇ ਹੱਕ ਵਿੱਚ ਕਰਤਾ ਸਾਰਾ ਕੁਝ। ਅਸੀਂ ਕਹਿੰਦੇ ਹਾਂ ਵੀ ਸਾਨੂੰ ਇਨਸਾਫ ਮਿਲੇ, ਗੁਰੂ ਘਰ ਨੂੰ ਇਨਸਾਫ ਮਿਲੇ, ਕਿਉਂਕਿ ਸਾਡੀ ਤਾਂ ਇਹੀ ਬੇਨਤੀ ਹੈ।
ਪ੍ਰੋਬਲਮ ਕੀ ਆ ਰਹੀ ਹੈ?
ਹੁਣ ਪ੍ਰੋਬਲਮ ਇਹ ਹੈ ਕਿ ਸਾਨੂੰ ਕੋਈ ਵੀ ਇਨਸਾਫ ਨਹੀਂ ਮਿਲ ਰਿਹਾ।
ਪ੍ਰਸ਼ਾਸਨ
ਪ੍ਰਸ਼ਾਸਨ ਵੱਲੋਂ ਕੋਈ ਇਨਸਾਫ ਨਹੀਂ ਮਿਲ ਰਿਹਾ।
ਅਸੀਂ ਮਿਲ ਰਹੇ ਸਰ ਵਾਰ-ਵਾਰ।
ਪਰ ਕੀ ਐਮਐਲਏ, ਪ੍ਰਸ਼ਾਸਨ ਤਿਆਰ ਹੈ, ਕਰਨ ਨੂੰ ਤਿਆਰ ਹੈ, ਪਰ ਇੱਥੇ ਦਾ ਜਿਹੜਾ ਐਮਐਲਏ ਹੈ ਸੇਖੋਂ, ਉਹ ਵਿੱਚ ਡਿੱਕਾ ਲਾ ਰਹੇ ਹੈ।
ਡੀਸੀ ਮੈਡਮ?
ਉਹ ਹਾਂਜੀ, ਹਾਂ, ਡੀਸੀ ਮੈਡਮ ਬਿਲਕੁਲ ਤਿਆਰ ਹੈ, ਉਹ ਓਕੇ ਰਿਪੋਰਟ ਹੈਗੀ, ਪਰ ਡੀਆਰ ਮੈਡਮ ਵੀ ਬਿਲਕੁਲ ਓਕੇ ਰਿਪੋਰਟ ਹੈਗੀ, ਸਾਰੇ ਐਸਐਸਪੀ ਮੈਡਮ ਵੀ ਬਿਲਕੁਲ ਠੀਕ ਹੈ, ਪਰ ਕੀ ਇਹ ਵਿੱਚ ਡਿੱਕਾ ਫਸਾ ਰਹੇ ਹੈ। ਪਤਾ ਨਹੀਂ ਇਹ ਚਾਹੁੰਦਾ ਹੈ ਕਿ ਸਾਨੂੰ ਕੁਛ ਨਾ ਕੁਛ ਵਿੱਚੋਂ ਮਿਲ ਜਾਏ ਬਈ।
ਅਸੀਂ ਕਹਿੰਦੇ ਆ ਵੀ ਨਾ, ਵੀ ਗੁਰੂ ਘਰ ਦਾ ਕੰਮ ਹੈ, ਗੁਰੂ ਘਰ ਦੇ ਵਿੱਚ ਹੀ ਇਹ ਚੀਜ਼ ਵਾਪਸ ਦਿੱਤੀ ਜਾਵੇ। ਕਿਉਂ ਡਿੱਕਾ ਲਾ ਰਹੇ ਹੈ? ਕਿਸ ਕਾਰਨ ਕਰਕੇ ਡਿੱਕਾ ਲਾ ਰਹੇ ਹੈ? ਜੇ ਤਾਂ ਸਾਡੇ ਕੋਲ ਕਾਗਜ਼ ਪੱਤਰ ਪੂਰੇ ਨਹੀਂ ਹਨ ਤੇ ਸਾਨੂੰ ਕਹਿੰਦੇ ਬਾਬਾ ਜੀ ਤੁਸੀਂ ਨਹੀਂ ਆਉਣਾ, ਦਿਖਾਓ ਕਾਗਜ਼ ਪੱਤਰ। ਕਾਗਜ਼ ਪੱਤਰ ਅਸੀਂ ਸਾਰੇ ਇੱਕ ਇੱਕ ਚੀਜ਼ ਦਿਖਾ ਦਿੱਤੀ ਤੇ ਫਿਰ ਸਾਨੂੰ ਵਿੱਚ ਕਿਉਂ ਉਹ ਕਰ ਰਹੇ? ਇਹ ਗੱਲ ਸਾਡੀ ਸੀਐਮ ਸਾਹਿਬ ਤੱਕ ਪਹੁੰਚਾ ਦਿਓ।
ਇਹ ਧਾਰਮਿਕ ਡੇਰੇ ਦੇ ਨਾਂ ਤੇ ਜ਼ਮੀਨ ਹੈ?
ਇਹ ਜਦੋਂ ਅਸੀਂ ਗੱਦੀ ਦਿੰਦੇ ਆ, ਗੁਰਗੱਦੀ ਦਿੰਦੇ ਆ ਗਾਂ ਦੀ ਗਾਂ, ਇਹ ਭਾਈ ਕਨ੍ਹਈਆ ਜੀ, ਸੇਵਾ ਪੰਥੀ ਭਾਈ ਕਨ੍ਹਈਆ ਜੀ ਦਾ ਇਹ ਸਥਾਨ ਹੈ, ਜਿਹੜਾ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਤੋਂ ਇਹ ਪੰਥ ਚੱਲ ਰਿਹਾ ਹੈ। ਇਹ ਜਿਨ੍ਹਾਂ ਨੂੰ ਅਸੀਂ ਗੁਰਤਾ ਗੱਦੀ ਦਿੰਦੇ ਆ, ਪਹਿਲਾਂ ਸੰਤ ਮਹਾ ਸਿੰਘ ਜੀ ਆਏ, ਫਿਰ ਸੰਤ ਸਰਜੀਤ ਸਿੰਘ ਜੀ ਆਏ, ਉਹਨਾਂ ਦੇ ਨਾਲ ਵਿਰਾਸਤ ਚੜ੍ਹੀ। ਫਿਰ ਤੀਜੀ ਚੌਥੀ ਪੀੜ੍ਹੀ ਸਾਡੀ ਆਈ, ਸੰਤ ਬਲਵਿੰਦਰ ਸਿੰਘ ਜੀ ਸੇਵਾ ਪੰਥੀ, ਇਹਨਾਂ ਦੇ ਨਾਲ ਚੜ੍ਹੀ। ਇਹ ਹੁਣ ਜੋ ਵੀ ਗਿਰਦਾਵਰੀ ਹੈ, ਜੋ ਵੀ ਜਮਾਬੰਦੀ ਹੈ, ਇਹ ਸਾਰਾ ਕੁਝ ਸਾਡੇ ਨਾਮ ਹੈ। ਪਰ ਇਸ ਕਰਕੇ ਸਾਨੂੰ ਇਨਸਾਫ ਦਿਵਾਇਆ ਜਾਵੇ। ਅਸੀਂ ਕਹਿੰਦੇ ਹਾਂ ਕਿ ਸੀਐਮ ਤੱਕ ਇਹ ਗੱਲ ਪਹੁੰਚਾ ਦਿੱਤੀ ਜਾਵੇ।
ਬਾਬਾ ਜੀ, ਤੁਸੀਂ ਇਨਸਾਫ ਦੀ ਮੰਗ ਕੀਤੀ ਹੈ, ਅਗਰ ਜੇ ਇਨਸਾਫ ਨਹੀਂ ਮਿਲਦਾ ਤਾਂ ਫਿਰ ਅਗਲਾ ਕਦਮ?
ਇਨਸਾਫ ਨਹੀਂ ਮਿਲਦਾ ਫਿਰ ਅਸੀਂ ਕੋਈ ਹੋਰ ਕਦਮ ਚੁੱਕਾਂਗੇ।
ਧਰਨੇ ਤੇ ਬੈਠਾਂਗੇ।
ਹਾਂ, ਧਰਨਾ ਲਾਵਾਂਗੇ, ਸਾਡੀ ਸੰਗਤ ਆਊਗੀ, ਫਿਰ ਧਰਨਾ ਲੱਗੂਗਾ ਇੱਥੇ ਪੂਰਾ, ਫਿਰ ਤੇ ਪੂਰਾ ਉਹ ਹੋਊਗਾ। ਅਸੀਂ ਕਹਿੰਦੇ ਵੀ ਕਿਉਂ ਉਹ ਕਰੀਏ, ਜੇ ਐਂ ਇਨਸਾਫ ਮਿਲ ਜੇ, ਦੁੱਧ ਦਾ ਦੁੱਧ ਪਾਣੀ। ਹਾਂ, ਸਾਡੇ ਕਾਗਜ਼ ਦੇਖ ਲਓ ਸਾਰੇ ਪੂਰੇ, ਸਾਨੂੰ ਬੁਲਾ ਲਓ, ਜਿੱਥੇ ਕਹੋਗੇ ਉੱਥੇ ਅਸੀਂ ਆਉਣ ਨੂੰ ਤਿਆਰ ਹਾਂ। ਸਾਡੇ ਕਾਗਜ਼ ਦੇਖ ਲੈਣ, ਉਹਨਾਂ ਦੇ ਕਾਗਜ਼ ਦੇਖ ਲਓ ਵੀ ਤੁਸੀਂ ਹਾਂ ਦੱਸੋ, ਤੁਹਾਡੇ ਬਾਪ ਦੀ ਜ਼ਮੀਨ ਹੈ, ਦਾਦੇ ਦੀ ਜ਼ਮੀਨ ਹੈ, ਕਿੱਥੋਂ ਆਈ ਹੈ, ਸਾਨੂੰ ਦਿਖਾਓ। ਸਾਡੇ ਰਿਕਾਰਡ ਦੇਖ ਲਓ ਉੱਪਰ। ਜੇ ਅਸੀਂ ਰਹਿਮਤ ਕਰਕੇ ਜੇ ਠੇਕੇ ਤੇ ਦੇ ਹੀ ਦਿੱਤੀ ਤੇ ਹੁਣ ਇਹ ਥੋੜਾ ਕਿ ਆਂਡਾ ਵੀ ਸਾਂਭਾਂ ਤੇ ਮੁਰਗੀ ਵੀ ਸਾਂਭਾਂ ਮੈਂ ਹੁਣ ਤੁਸੀਂ।
ਹੁਣ ਤੁਸੀਂ ਕੀ ਸੋਚਿਆ ਹੈ ਵੀ ਇਹ ਜਗ੍ਹਾ ਜਿਹੜੀ ਹੈ ਵੀ ਉੱਥੇ ਡੇਰਾ ਬਣਾਉਣਾ ਹੈ ਜਾਂ ਉੱਥੇ ਤਾਂ ਪਹਿਲਾਂ ਵਾਂਗੂ ਹੀ ਉੱਥੇ
ਅਸੀਂ ਪਹਿਲਾਂ ਤਰ੍ਹਾਂ ਹੀ ਰਹੂਗਾ, ਪਹਿਲਾਂ ਤਰ੍ਹਾਂ ਹੀ ਉਹ ਚੱਲੂਗਾ ਕੰਮ। ਅਸੀਂ ਕਹਿੰਦੇ ਆ ਵੀ ਨਾ, ਐਸੇ ਬੰਦਿਆਂ ਨੂੰ ਅਸੀਂ ਦੇ ਕੇ ਹੁਣ ਪਛਤਾ ਰਹੇ ਹਾਂਗੇ।
ਸਭ ਤੋਂ ਪਹਿਲਾਂ ਸਾਰੀਆਂ ਸੰਗਤਾਂ ਨੂੰ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਮ ਬੂਟਾ ਸਿੰਘ ਹੈ। ਮੈਂ ਸੰਤ ਬਾਬਾ ਬਲਵਿੰਦਰ ਸਿੰਘ ਜੀ ਦਾ ਸੇਵਾਦਾਰ ਹਾਂ। ਮੈਂ ਕਾਫੀ ਲੰਬੇ ਸਮੇਂ ਤੋਂ ਬਾਬਾ ਜੀ ਨਾਲ ਸੰਘਰਸ਼ ਕਰ ਰਿਹਾ ਹਾਂ। ਪਹਿਲਾਂ ਇਹਨਾਂ ਨੂੰ ਅਸੀਂ ਸਮਝਾਇਆ ਸੀ ਵੀ ਤੁਸੀਂ ਜ਼ਮੀਨ ਛੱਡ ਦਿਓ, ਨਾ ਤੁਸੀਂ ਠੇਕਾ ਦਿੰਦੇ ਹੋ। ਉਹ ਕਹਿੰਦੇ ਵੀ ਠੇਕਾ ਅਸੀਂ ਦਿੰਦੇ ਨਹੀਂ। ਠੇਕਾ ਇਹਨਾਂ ਨੇ ਬੰਦ ਕਰਤਾ। ਇਹ ਤਿੰਨ ਭਾਈ ਨੇ ਸਕੇ, ਤਿੰਨਾਂ ਨੇ ਇਹਨਾਂ ਨੇ ਬਾਬਾ ਜੀ ਜ਼ਮੀਨ ਤੇ ਕਬਜ਼ਾ ਕਰ ਲਿਆ। ਲਿਖਤ ਸਾਡੇ ਕੋਲੇ ਪਈ ਹੈ। ਅਸੀਂ ਸਾਰਾ ਕੁਝ ਕਰਨ ਤੋਂ ਬਾਅਦ ਅਸੀਂ FCR ਦੇ ਗਏ। FCR ਨੇ ਗਰਦੌਰੀਆਂ ਤੋੜ ਕੇ ਨੀਚੇ ਵਾਲੀਆਂ ਅਦਾਲਤਾਂ, ਜਿਹੜੀਆਂ ਫਰੀਦਕੋਟ ਦੀਆਂ ਅਦਾਲਤਾਂ ਨੇ, ਉਹਨਾਂ ਨੂੰ ਵੀ ਬਹੁਤ ਜ਼ਿਆਦਾ ਫਟਕਾਰ ਪਾਈ। ਲਿਖਤ ਵਿੱਚ ਨੋਟ ਕੀਤਾ ਹੋਇਆ ਹੈ ਵੀ ਇਹਨਾਂ ਨੇ ਬਹੁਤ ਗਲਤ ਫੈਸਲਾ ਕਰਿਆ ਹੈ। ਇੱਥੇ ਬਲਵਿੰਦਰ ਕੌਰ ਮੈਡਮ ਸੀ ਰਿਕਾਰਡ ਰੂਮ ਦੇ ਵਿੱਚ, ਉਹਨੇ ਸਾਰਾ ਕੰਮ ਖਰਾਬ ਕੀਤਾ। ਉਹ ਪੈਨਸ਼ਨ ਚਲੀ ਗਈ। ਉਹ ਭਾਗਥਲਾ ਕਲਾਂ ਦੀ ਹੈ। ਇਹ ਬੰਦੇ ਨਾਲ ਮਿਲੀ ਹੋਈ ਸੀ। ਪੰਚਾਇਤ ਨਾਲ ਮਿਲ ਕੇ ਸਾਰੇ ਬਾਬੇ ਦੇ ਪਟਵਾਰੀ ਦੀ ਮਿਲੀ ਭੁਗਤ ਨਾਲ ਗਰਦੌਰੀਆਂ ਤੋੜਤੀਆਂ। FCR ਨੇ ਗਰਦੌਰੀਆਂ ਬਾਬਾ ਜੀ ਦੇ ਨਾਂ ਕਰਤੀਆਂ ਦੁਬਾਰੇ। ਸਾਰਾ ਕੁਝ ਰਿਕਾਰਡ ਓਕੇ ਹੈ। ਸਾਨੂੰ ਤਿੰਨ ਵਾਰੀ, ਅੱਜ ਤੀਜੀ ਵਾਰ ਅਸੀਂ ਆਏ ਹਾਂ। ਦੋ ਵਾਰ ਸਾਨੂੰ ਡੇਟ ਦੇ ਕੇ ਪਹਿਲਾਂ ਇਹਨਾਂ ਨੇ ਵੀ ਤੁਹਾਡੀ ਨਿਸ਼ਾਨਦੇਹੀ ਕਰਾਵਾਂਗੇ, ਨਿਸ਼ਾਨਦੇਹੀ ਇਹਨਾਂ ਨਹੀਂ ਹੋਣ ਦਿੱਤੀ।
ਅੱਜ ਫੇਰ ਸਾਨੂੰ 2 ਤਰੀਕ ਡੇਟ ਦੇ ਕੇ ਅੱਜ ਫੇਰ ਇਹਨਾਂ ਨੇ ਸਾਡੀ ਨਿਸ਼ਾਨਦੇਹੀ ਨਹੀਂ ਹੋਣ ਦਿੱਤੀ। ਪਟਵਾਰੀ ਤੋਂ ਸਾਥੋਂ 80-90 ਹਜ਼ਾਰ ਰੁਪਈਆ ਰਿਸ਼ਵਤ ਲੈ ਗਿਆ, ਲੱਖ ਦੇ ਲੱਖ ਆਸ-ਪਾਸ। ਉਹਦੀਆਂ ਸਕਰੀਨਸ਼ਾਟ ਅਸੀਂ ਭੇਜਤੇ ਸਰਕਾਰ ਨੂੰ, ਉਹ ਸਸਪੈਂਡ ਹੋ ਗਿਆ ਜਾਂ ਨਹੀਂ ਹੋਇਆ ਪਤਾ ਨਹੀਂ ਹੈ ਜੀ। ਉਹ ਸਾਥੋਂ ਰਿਸ਼ਵਤ ਲੈ ਗਿਆ, ਸਾਡਾ ਕੰਮ ਕੋਈ ਨਹੀਂ ਕੀਤਾ। ਹੁਣ ਅੱਗੇ ਅਸੀਂ ਜਥੇਬੰਦੀਆਂ ਜਿੰਨੇ ਵੀ ਸਮਾਜ ਸੇਵਾ ਹੈ, ਸੇਵਕ ਨੇ, ਸਾਡਾ ਡੇਰਾ ਹੈਗਾ ਅੰਮ੍ਰਿਤਸਰ, ਅਨੰਦਪੁਰ ਸਾਹਿਬ, ਰੋਹਤਕ, ਪਟਿਆਲਾ, ਗੋਨਿਆਣਾ ਮੰਡੀ, ਕੈਂਥਲ, ਜਮਨਾ ਨਗਰ, ਸਾਰੀਆਂ ਸੰਗਤਾਂ ਬੱਸਾਂ ਗੱਡੀਆਂ ਭਰ ਕੇ ਅੱਜ ਵੀ ਸੰਤ ਆ ਰਹੇ ਸੀ। ਅਸੀਂ ਰੋਕਤੇ ਵੀ ਹਜੇ ਨਾ ਆਇਓ ਜੀ, ਸਾਡੀ ਨਿਸ਼ਾਨਦੇਹੀ ਹੋ ਜਾਊਗੀ, ਪਰ ਸਾਡੀ ਨਿਸ਼ਾਨਦੇਹੀ ਰੁਕ ਗਈ। ਹੁਣ ਜਿੰਨੀਆਂ ਸਿੱਖ ਜਥੇਬੰਦੀਆਂ ਨੇ, ਧਾਰਮਿਕ ਜਥੇਬੰਦੀਆਂ, ਨਿਹੰਗ ਸਿੰਘ ਜਥੇਬੰਦੀਆਂ ਨੇ, ਸਾਰੀਆਂ ਇਹਦੇ ਵਿੱਚ ਇੱਥੇ ਧਰਨੇ ਲਾਵਾਂਗੇ। ਕਿਸਾਨ ਯੂਨੀਅਨ ਵੀ ਆਊਗੀ, ਗੁਰਦਿੱਤ ਸਿੰਘ ਐਮਐਲਏ ਦੇ ਘਰੇ ਧਰਨਾ ਲਾਵਾਂਗੇ। ਦੋ ਵਾਰੀ ਇਸ ਨੂੰ ਮਿਲੇ, ਸਾਡਾ ਉਹਨੇ ਕੋਈ ਫੈਸਲਾ ਨਹੀਂ ਕੀਤਾ। ਸਾਥੋਂ ਕਾਗਜ਼ ਪਰ ਫੜ ਕੇ ਰੱਖ ਲੈਂਦਾ ਹੈ, ਬਾਕੀ ਉਹ ਪਾਰਟੀਆਂ ਨੇ ਫਿਰ ਮਿਲ ਜਾਂਦਾ। ਇਹ ਦੋ ਵਾਰੀ ਨੂੰ ਮਿਲੇ। ਗੁਰਦਿੱਤ ਸਿੰਘ ਸੇਖੋਂ ਐਮਐਲਏ ਫਰੀਦਕੋਟ ਸਾਡੇ ਨਾਲ ਬਹੁਤ ਜ਼ਿਆਦਾ ਧੱਕਾ ਕਰ ਰਿਹਾ ਹੈ। ਮੇਰੀ ਸੀਐਮ ਸਾਹਿਬ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਤੁਸੀਂ ਸੱਚ ਦੇ ਮਾਰਗ ਤੇ ਚੱਲੇ ਹੋਏ ਹੋ ਸਰ, ਸੱਚ ਦੇ ਮਾਰਗ ਤੇ ਚੱਲੇ ਹੋਏ ਹੋ, ਤੁਹਾਡਾ ਨਾਮ ਹੈ, ਤੁਹਾਡੇ ਨਾਮ ਦੇ ਵਿੱਚ ਇਹ ਬੰਦੇ ਧੋਖਾਧੜੀ ਕਰਕੇ ਲੋਕਾਂ ਤੋਂ ਪੈਸੇ ਗੁੰਮਰਾਹ ਕਰ ਰਹੇ ਨੇ, ਲੋਕਾਂ ਤੋਂ ਪੈਸੇ ਲੈ ਰਹੇ, ਲੁੱਟਮਾਰ ਕਰ ਰਹੇ ਨੇ। ਉਹ ਸਾਡੇ ਸੰਤਾਂ ਦੀ ਜ਼ਮੀਨ ਨੂੰ ਦਬਾਉਣਾ ਚਾਹੁੰਦੇ ਨੇ। ਸਾਡੀ ਸੀਐਮ ਸਾਹਿਬ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਤੁਸੀਂ ਐਡਾ ਵੱਡਾ ਤੁਹਾਡਾ ਨਾਮ ਚੱਲ ਰਿਹਾ ਹੈ ਆਮ ਆਦਮੀ ਪਾਰਟੀ ਦਾ ਹੈ, ਤੁਸੀਂ ਗੁਰੂ ਘਰ ਦੇ ਪ੍ਰੇਮੀ ਹੋ, ਇਸ ਕਰਕੇ ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਸਾਡਾ ਜਿਹੜਾ ਮਸਲਾ ਹੈ ਇਹ ਹੱਲ ਕੀਤਾ ਜਾਵੇ, ਸਾਡੀ ਨਿਸ਼ਾਨਦੇਹੀ ਕੀਤੀ ਜਾਵੇ। ਨਿਸ਼ਾਨਦੇਹੀ ਤਾਂ ਧੱਕੇ ਨਾਲ ਅਸੀਂ ਵੀ ਜਾ ਕਰ ਲਾਂਗੇ, ਪਰ ਅਸੀਂ ਲੜਨਾ ਨਹੀਂ ਚਾਹੁੰਦੇ। ਅਸੀਂ ਕਹਿੰਦੇ ਕਿਸੇ ਜ਼ਮੀਨ ਕਿਸੇ ਹੋਰ ਦੀ ਨਾ ਵਾਹੀਏ, ਅਸੀਂ ਕਰ ਤਾਂ ਲਵਾਂਗੇ, ਅਸੀਂ ਕੋਈ ਚੱਕਰ ਨਹੀਂ ਹੈ, ਚੱਕ ਦਾਂਗੇ ਫੱਟੇ, ਕੋਈ ਗੱਲ ਨਹੀਂ ਹੈ ਜੀ। ਪਰ ਸਾਡਾ ਇਹੀ ਤਾਂ ਰੁਕੇ ਬੈਠੇ ਆ ਵੀ ਕਿ ਜ਼ਮੀਨ ਦੇ ਟਰੈਕਟਰ ਕਿਸੇ ਹੋਰ ਦੇ ਨਾ ਵਾੜ ਦਈਏ। ਸਾਡੀ ਨਿਸ਼ਾਨਦੇਹੀ ਕਰਾ ਦਿਓ ਤਾਂ ਕਿ ਜਿਹੜੀ ਸਾਡੀ ਜ਼ਮੀਨ ਹੈ, ਜਿਹੜਾ ਸਾਡਾ ਹੱਕ ਹੈ, ਅਸੀਂ ਉੱਥੇ ਜਾ ਕੇ ਬਾਬਾ ਜੀ ਜ਼ਮੀਨ ਛੁਡਾ ਕੇ ਡੇਰੇ ਦੇ ਲੰਗਰ, ਗੁਰੂ ਦੇ ਲੰਗਰ ਚਲਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਜਿਹੜੇ ਵਿਅਕਤੀ ਨੇ, ਉਹਨਾਂ ਨਾਲ ਇਹਦੇ ਐਮਐਲਏ ਦੇ ਪਾਰਟੀ ਦੇ ਕੀ ਸੰਬੰਧ ਹੈਗੇ ਇਹਨਾਂ ਦੇ?
ਉਹ ਜਿਹੜੇ ਵਿਅਕਤੀ ਨੇ ਉਹ ਕਿੱਕੀ ਢਿੱਲੋਂ ਦੇ ਬੰਦੇ ਨੇ। ਪਹਿਲਾਂ ਉਹ ਕਾਂਗਰਸ ਨਾਲ ਸੀਗੇ, ਉਦੋਂ ਸਾਡੀਆਂ ਗਿਰਦੌਰੀਆਂ ਤੜਾਈਆਂ। ਹੁਣ ਉਹਨਾਂ ਨੇ ਪਤਾ ਲੱਗਿਆ ਵੀ ਆਮ ਆਦਮੀ ਪਾਰਟੀ ਸਰਕਾਰ ਆ ਗਈ, ਹੁਣ ਟਪੂਸੀ ਮਾਰ ਕੇ ਇੱਧਰ ਆ ਗਏ ਗੁਰਦਿੱਤ ਸਿੰਘ ਵੱਲ ਵੀ ਹੁਣ ਸਾਨੂੰ ਇਹ ਬਚਾ ਦੂਗਾ। ਜਿਹੜੀ ਉੱਥੋਂ ਦੀ ਪੰਚਾਇਤ ਹੈ ਉਹ ਆਮ ਆਦਮੀ ਪਾਰਟੀ ਦੀ ਪੰਚਾਇਤ ਹੈ। ਤਹਿਸੀਲਦਾਰ ਰਿਟਾਇਰਮੈਂਟ ਹੋ ਗਿਆ, 840 ਰੁਪਈਆਂ ਦਾ ਜਾਅਲੀ ਸੇਲ ਲੈਟਰ ਬਣਾ ਕੇ ਉਹਨੇ 2.5 ਕਿੱਲੇ ਬਾਬੇ ਦੇ ਆਪਣੇ ਨਾਂ ਹੀ ਕਰਾ ਲਏ।
ਬਾਬਾ ਜੀ ਦੇ ਜਾਅਲੀ ਸਾਈਨ ਕਰਕੇ।
ਅਸੀਂ ਫੋਨ ਵੀ ਕਰਾਇਆ।
ਨਾ, ਸੈੱਲ ਲੈਟਰ ਬਣਾ ਕੇ ਰੱਖ ਲਈ ਜੀ।
ਸਾਨੂੰ ਫੋਨ ਤੇ ਧਮਕੀਆਂ ਦਿੰਦਾ ਹੈ ਤਾਂ ਵੀ ਬਾਬਾ ਜੀ ਨੂੰ ਤੁਹਾਨੂੰ ਮਾਰੂੰਗਾ। ਮੇਰੇ ਕੋਲ ਫੋਨ ਹੈ, ਰਿਕਾਰਡਿੰਗ ਵੀ ਸ਼ਾਇਦ ਮੈਂ ਮੋਬਾਈਲ ਨੇ ਕੀਤੀ ਨਹੀਂ, ਪਰ ਦੇਖਿਆ ਨਹੀਂ ਮੈਂ, ਪਰ ਮੈਨੂੰ ਧਮਕੀਆਂ ਦਿੰਦਾ ਹੈ, ਫੋਨ ਕਰਕੇ ਧਮਕੀਆਂ ਦਿੰਦਾ ਵੀ ਤੁਹਾਨੂੰ ਛੱਡਦੇ ਨਹੀਂ ਅਸੀਂ, ਤੁਸੀਂ ਵੜ ਕੇ ਦਿਖਾਓ ਜ਼ਮੀਨ ਦੇ ਵਿੱਚ। ਮੇਰਾ ਜ਼ਿਲ੍ਹਾ ਮਾਨਸਾ ਜੀ, ਮੈਂ ਸੰਤਾਂ ਦੇ ਨਾਲ ਹੀ ਰਹਿਣਾ ਹੈ। ਸੰਤ ਬਾਬਾ ਬਲਵਿੰਦਰ ਸਿੰਘ ਦਾ ਸੇਵਾਦਾਰ ਹਾਂ ਮੈਂ। ਮੈਂ ਆਰਮੀ ਚੋਂ ਰਿਟਾਇਰਮੈਂਟ ਆਇਆ, ਮੈਂ ਸੰਤਾਂ ਦੇ ਨਾਲ ਹੀ ਰਹੂੰਗਾ। ਮੈਂ ਘਰ ਪਰਿਵਾਰ ਛੱਡਤਾ, ਮੈਂ ਸੰਤਾਂ ਦੇ ਨਾਲ ਹੀ ਰਹੂੰਗਾ, ਸੰਤਾਂ ਦੇ ਨਾਲ ਹੀ ਸ਼ਹੀਦੀ ਪਾਊਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਪਿੰਡ ਭਾਗਥਲਾ ਕਲਾਂ ਦਾ ਮਸਲਾ ਹੈ ਜੀ।
ਪਿਛਲੇ 50 ਸਾਲ ਤੋਂ ਜਿਹੜਾ ਹੈਗਾ ਉਹ ਧਿਰ ਜਿਹੜੀ ਆ ਉਹ ਵਾਹ ਰਹੀ ਹੈ, ਕਿਉਂਕਿ ਮੇਰੇ ਕੋਲੇ ਵੀ ਬਾਬੇ ਵੀ ਆਏ ਸੀ। ਮੈਂ ਬਾਬਾ ਜੀ ਨੂੰ ਵੀ ਕਿਹਾ ਸੀ ਕਿ ਬਾਬਾ ਜੀ, ਮੈਨੂੰ ਪੂਰੀ ਜਿਹੜੀ ਆਪਦੀ ਜਮ੍ਹਾਂਬੰਦੀ, ਆਪਦੇ ਕਾਗਜ਼ ਪੱਤਰ ਦਿਖਾਓ, ਤੁਹਾਨੂੰ ਕਿਹੜੇ ਕੋਰਟ ਨੇ ਆਰਡਰ ਕੀਤਾ। ਤੇ ਇਹਨਾਂ ਨੇ ਆਪਦੀ ਨਿਸ਼ਾਨਦੇਹੀ ਵਾਸਤੇ ਦਰਖਾਸਤ ਦਿੱਤੀ ਸੀ। ਸਰਕਾਰ ਨੇ ਇਹਨਾਂ ਨੂੰ ਨਿਸ਼ਾਨਦੇਹੀ ਦਾ ਟਾਈਮ ਵੀ ਦਿੱਤਾ ਸੀ। ਦੂਜੀ ਧਿਰ ਨੇ, ਉਹ ਦੱਸਣ ਮੁਤਾਬਕ ਹੈ ਦੂਜੀ ਧਿਰ ਦੇ ਕਿ ਸਾਡਾ ਹਾਈ ਕੋਰਟ ਦੇ ਵਿੱਚ ਔਰ ਇੱਕ ਹੋਰ ਕੇਸ ਚੱਲ ਰਿਹਾ। ਉਹਨਾਂ ਨੇ ਆਪਦੀ ਅੱਜ ਐਪਲੀਕੇਸ਼ਨ ਤਹਿਸੀਲਦਾਰ ਸਾਹਿਬ ਨੂੰ ਦਿੱਤੀ ਤੇ ਤਹਿਸੀਲਦਾਰ ਸਾਹਿਬ ਨੇ ਕਾਨੂੰਗੋ ਨੂੰ ਭੇਜਤਾ ਕਿ, ਔਰ ਮੈਨੂੰ ਇਹ ਪਤਾ ਲੱਗਿਆ ਕਿ ਜਮ੍ਹਾਂਬੰਦੀ ਤੇ ਵੀ ਇਹਦੀ ਐਡ ਹੋਈ ਵੀ ਹੈ ਕਿ ਜਿੰਨਾ ਚਿਰ ਇਸ ਕੋਰਟ ਕੇਸ ਦਾ ਫੈਸਲਾ ਨਹੀਂ ਹੁੰਦਾ, ਓਨਾ ਚਿਰ ਇਹਦੀ ਜਿਹੜੇ ਆ ਕਿਸੇ ਵੀ ਧਿਰ ਦੇ ਹੱਕ 'ਚ ਮਿਣਤੀ ਜਾਂ ਹੋਰ ਕੁਝ ਕੋਈ ਵੀ ਨਵੀਂ ਅਮੈਂਡਮੈਂਟ ਆ ਉਹ ਨਾ ਕੀਤੀ ਜਾਵੇ। ਇਹ ਜਮ੍ਹਾਂਬੰਦੀ ਦੇ ਉੱਤੇ ਐਡ ਆ। ਸੋ ਇਸ ਵਾਸਤੇ ਮੈਂ ਤਾਂ ਸਾਂਝਾ ਬੰਦਾ ਨਾ, ਮੈਂ ਜ਼ਮੀਨ ਵਾਹੁਣੀ ਹੈ, ਮੈਂ ਤਾਂ ਆਪਦੀ ਜ਼ਮੀਨ ਠੇਕੇ ਤੇ ਦਿੱਤੀ ਹੋਈ ਹੈ। ਸੋ ਇਸ ਵਾਸਤੇ ਮੇਰਾ ਇਸ ਕੇਸ ਨਾਲ ਕੋਈ ਲਾਗਾ ਦੇਗਾ ਨਹੀਂ। ਮੇਰੇ ਕੋਲੇ ਬਾਬੇ ਆਏ ਸੀ, ਸਗੋਂ ਮੈਂ ਉਹਨਾਂ ਨੂੰ ਕਿਹਾ ਵੀ ਮੈਨੂੰ ਦਿਓ ਜੀ, ਮੈਂ ਤੁਹਾਡੀ ਹੈਲਪ ਕਰੂੰਗਾ। ਜੇਕਰ ਤੁਹਾਡੀ ਕੋਈ ਜ਼ਮੀਨ ਨੱਪਦਾ ਹੈ, ਮੇਰੇ ਇਲਾਕੇ ਦਾ ਕੋਈ ਬੰਦਾ ਕਿਸੇ ਵੀ ਕਿਸਮ ਦੀ ਕੋਈ ਗਲਤ ਗੱਲ ਕਰਦਾ ਤਾਂ ਉਹਨੂੰ ਕਿਸੇ ਨੂੰ ਨਹੀਂ ਬਖਸ਼ਿਆ ਜਾਊਗਾ। ਸੋ ਇਹ ਕੋਰਟ ਕੇਸ ਹੈ ਜੀ, ਕੋਰਟ ਕੇਸਾਂ ਦੇ ਵਿੱਚ ਇਹ ਮਸਲਾ ਹੈਗਾ। ਅਦਾਲਤ ਜਿਹਨੂੰ ਮਰਜ਼ੀ ਦੇ ਦੇ, ਜਾਂ ਜੇਕਰ ਅਦਾਲਤ 'ਚੋਂ ਫੈਸਲਾ ਹੋ ਗਿਆ ਤਾਂ ਉਹ ਕਾਗਜ਼ ਪੱਤਰ ਦੇ ਦੇਣ, ਡੀਸੀ ਸਾਹਿਬ ਉਹ ਤੇ ਆਰਡਰ ਕਰ ਦੇਣਗੇ ਤੇ ਅਸੀਂ ਉਹਦਾ ਕਬਜ਼ਾ ਦਵਾ ਦਾਂਗੇ। ਨਾਲ ਪੁਲਿਸ ਜਾਊਗੀ, ਸਾਰਾ ਕੁਝ ਜਾਊਗਾ, ਪ੍ਰਸ਼ਾਸਨ ਜਾਊਗਾ। ਪਰ ਜਿਹੜੇ ਹਰ ਇੱਕ ਕੰਮ ਦੀ ਪ੍ਰਕਿਰਿਆ ਉਹ ਕੋਰਟ ਦੇ ਆਰਡਰ ਡੀਸੀ ਸਾਹਿਬ ਨੂੰ ਦੇਣ, ਡੀਸੀ ਸਾਹਿਬ ਪੁਲਿਸ ਦੀ ਮਦਦ ਲੈ ਕੇ ਕਬਜ਼ਾ ਦਵਾ ਦੂਗੀ, ਕੋਈ ਸਮੱਸਿਆ ਨਹੀਂ।
ਉਹ ਕਹਿੰਦੇ ਵੀ ਡੀਸੀ ਸਾਹਿਬ ਤਾਂ ਕਰਨ ਨੂੰ ਤਿਆਰ ਆ, ਤੁਸੀਂ ਨਹੀਂ ਉਹ ਕਰਨ ਨੂੰ ਤਿਆਰ।
ਦੇਖੋ, ਡੀਸੀ ਸਾਹਿਬ ਬਕਾਇਦਾ ਲਿਖਤੀ ਐਸਐਸਪੀ ਨੂੰ ਆਰਡਰ ਕੱਢਣਗੇ ਪੁਲਿਸ ਜਿਹੜੀ ਆ ਦੀ ਹਮਾਇਤ ਵਾਸਤੇ, ਕਿਉਂਕਿ ਇੱਕ ਪਿੰਡ ਦੇ ਨਾਲ ਲੜਾਈ ਹੈ, ਤਕਰੀਬਨ ਕਾਫੀ ਘਰ ਹੈ ਜਿਹੜੇ ਉਹਦੇ ਤੇ ਕਾਬਜ਼ ਹੈ। ਉੱਥੇ ਪਿੰਡ ਦੇ ਵਿੱਚ ਲੜਾਈ ਹੋ ਜਾਂਦੀ ਤਾਂ ਪੁਲਿਸ ਵੀ ਜਵਾਬਦੇਹ ਹੈ, ਪਰ ਇੱਕ ਕੱਲਾ ਕਾਨੂੰਗੋ ਜਾ ਕੇ ਨਿਸ਼ਾਨਦੇਹੀ ਨਹੀਂ ਕਰ ਸਕਦਾ। ਸੋ ਇਸ ਵਾਸਤੇ ਜਿਹੜੇ ਕੋਰਟ ਵੱਲੋਂ ਆਰਡਰ ਆਇਆ ਉਹ ਡੀਸੀ ਸਾਹਿਬ ਨੂੰ ਦੇਣ, ਮੈਂ ਹੈਲਪ ਕਰੂੰਗਾ, ਜਿੰਨੀ ਜਲਦੀ ਹੋ ਸਕੇ ਉਹਨਾਂ ਦੀ ਕਰਵਾ ਕੇ ਦੇਵਾਂਗੇ, ਪਰ ਥਰੂ ਜਿਹੜਾ ਹੈਗਾ ਪ੍ਰੋਪਰ ਚੈਨਲ ਥਰੂ ਕਾਨੂੰਨ, ਜੋ ਕਾਨੂੰਨ ਕਹਿੰਦਾ, ਜਿਹਦੇ ਹੱਕ 'ਚ ਹੋਊਗਾ ਉਹਨੂੰ ਦਵਾ ਦਾਂਗੇ।
ਉਹਨਾਂ ਨੇ ਕਿਹਾ ਵੀ ਜੇ ਨਾ ਇਹ ਸਾਡੇ ਇਹ ਕੰਮ ਹੋਇਆ ਤਾਂ ਅਸੀਂ ਵੱਡੇ ਲੈਵਲ ਤੇ ਧਰਨਾ ਦੇਵਾਂਗੇ ਐਮਐਲਏ ਦੀ ਕੋਠੀ ਦਾ ਤੇ ਡੀਸੀ ਦੀ ਕੋਠੀ।
ਦੇਖੋ, ਕੋਰਟ ਦੇ ਆਰਡਰ ਲੈ ਕੇ ਆਉਣ, ਡੀਸੀ ਸਾਹਿਬ ਉਹਨੂੰ ਮਾਰਕ ਕਰਨ। ਧਰਨਾ ਦੇਣਾ ਤਾਂ ਉਹਨਾਂ ਦਾ ਅਧਿਕਾਰ ਹੈ, ਕਿਤੇ ਵੀ ਦੇ ਸਕਦੇ ਆ ਉਹ, ਇਸ ਗੱਲ ਲਈ ਖੁੱਲ੍ਹੀ ਛੁੱਟੀ ਹੈ। ਪਰ ਧਰਨਾ ਤੇ ਕਾਗਜ਼ਾਂ 'ਚ ਫਰਕ ਹੈ ਨਾ ਜੀ। ਤੁਸੀਂ ਜੇ ਤੁਹਾਡੇ ਕੋਲ ਕਾਗਜ਼ ਆ ਤਾਂ ਦਿਓ ਡੀਸੀ ਸਾਹਿਬ ਨੂੰ, ਡੀਸੀ ਸਾਹਿਬ ਆਰਡਰ ਕਰ ਦੇਣਗੇ, ਪੁਲਿਸ ਦੀ ਇਮਦਾਦ ਦੇਵਾਂਗੇ ਜਾ ਕੇ ਤੁਹਾਡਾ ਜਿਹੜਾ ਜਿੱਥੇ ਜਿੱਥੇ ਤੁਹਾਡੀ ਜ਼ਮੀਨ ਆਉਂਦੀ ਹੈ, ਕਿਉਂਕਿ ਪਿੰਡ ਦੇ ਵਿੱਚ ਤਾਂ ਇਹਨਾਂ ਨੂੰ ਇਹ ਆਪ ਨੂੰ ਵੀ ਨਹੀਂ ਪਤਾ ਹੋਣਾ ਕਿ ਇਹਨਾਂ ਦੀ ਜ਼ਮੀਨ ਕਿੱਥੇ।
ਯਾਨੀ ਕਿ ਕੋਰਟ ਦੇ ਆਰਡਰਾਂ ਤੋਂ ਬਾਅਦ ਦੋਵਾਂ ਧਿਰਾਂ ਦੀ ਸਹਿਮਤੀ ਕਰਾਉਣ ਦੇ ਵਿੱਚ ਰਾਜੀ।
ਨਹੀਂ, ਆਪਾਂ ਤਾਂ ਜਿਹਦਾ ਹੱਕ ਬਣਦਾ, ਜਿਹਦੇ ਹੱਕ 'ਚ ਕੋਰਟ ਦੇ ਦੂਗੀ। ਮੈਂ ਸੁਣਨ ਚ ਆਇਆ ਵੀ ਦੂਜੀ ਧਿਰ ਨੇ ਵੀ ਇਹਨਾਂ ਨੂੰ ਕਿਹਾ ਵੀ ਤੁਸੀਂ ਕੋਰਟ 'ਚੋਂ ਆਰਡਰ ਲਿਆਓ ਜੀ, ਅਸੀਂ ਜ਼ਮੀਨ ਛੱਡ ਦਿਆਂਗੇ।